ਵੀਰ ਸਿੰਘਾ ਤੇ ਜਿਹੜੇ ਮੁੰਡੇ ਦੀ ਢੱਲੇ ਦਾ ਰਹਿਣ ਵਾਲਾ ਮੇਰਾ ਬ੍ਰਦਰ ਸੀਗਾ ਵੱਡਾ ਹੂੰ ਤੇ ਉਹ 사ऊदी ਤੇ ਕੁਵੈਤ ਕੰਮ ਕਰਦੇ ਸੀਗੇ ਜੀ ਤੇ 9 ਤਰੀਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਤੇ 7 ਜਣੇ ਸੀਗੇ ਦੋ ਉਹਨਾਂ ਨਾਲ ਪਾਕਿਸਤਾਨ ਦੇ ਕਿ ਦਸੇ ਜਾ ਰਹੇ ਨੇ ਤੇ ਪੰਜ ਬੰਦੇ ਇੱਧਰ ਦੇ ਦਸੇ ਜਾ ਰਹੇ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਵਿੱਚ ਮੇਰੇ ਸਹੁੰਚ ਦੇ ਜਿਹੜੇ ਮੁੰਡੇ ਉਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ 7 ਦੀ 70 ਦੀ ਡੈਥ ਹੋ ਗਈ ਆ ਤੇ ਅਕਿ ਇਹ ਵੀ ਪੰਜਾਂ ਕ ਦੀ ਸਨਗਤ ਹੋਈ ਆ ਤੇ ਦੋ ਬੰਦੇ ਦੀ ਹਲੇ ਕੋਈ ਸਨਗਤ ਸੁਣ ਨਹੀਂ ਹੋ ਰਹੀ ਤੇ ਜਿਹੜੇ ਇਹ ਨੌਜਵਾਨ ਸੀ ਪੰਜ ਇਹਨਾਂ ਵਿੱਚੋਂ ਪੰਜਾਬ ਦੇ ਕਿੰਨੇ ਸੀ ਨੌਜਵਾਨ ਇਸ ਬਾਰੇ ਪੰਜਾਬ ਦੇ ਤੇ ਭਾਜੀ ਜਿੱਦਾਂ ਜਿੱਦਾਂ ਮੈਂ ਉਧਰ ਦੇ ਮੁੰਡੇ ਨੇ ਜਿਹੜੇ ਮਗਰ ਧੋੜ ਭੱਜ ਕਰ ਰਹੇ ਆ ਮੈਂ ਉਹਨਾਂ ਨਾਲ WhatsApp ਤੇ ਕਾਲ ਕਰਦਾ ਜਾਂ ਫੋਨ ਤੇ ਗੱਲ ਕਰਦਾ ਤੇ ਉਹ ਇਹੀ ਦੱਸਦੇ ਨੇ ਪਤਾ ਲੱਗਣ ਚਾਹੁੰਦਾ ਕਿ ਇੱਕ ਜਲੰਧਰ ਦਾ ਇੱਕ ਅੰਮ੍ਰਿਤਸਰ ਦਾ ਤੇ ਇੱਕ ਮੇਰਾ ਬਰਦਰ ਸੀਗਾ ਕੋਲ ਕਿੰਨੇ ਸੱਤ ਨੌਜਵਾਨ ਸੀ ਹਾਂ ਸੱਤ ਨੌਜਵਾਨ ਕਿੰਨੀ ਦੇਰ ਪਹਿਲੇ ਜਿਹੜੇ ਇਹ ਬਾਹਰ ਗਏ ਸੀ ਵਿਦੇਸ਼ ਤੁਹਾਡੇ ਬ੍ਰਦਰ ਸਾਬ ਜੀ 1.5 ਸਾਲ ਪਹਿਲਾਂ ਗਿਆ ਸੀ 1.5 ਸਾਲ ਪਹਿਲੇ ਹਾਂਜੀ ਉਹਨਾਂ ਪਰਿਵਾਰ ਚ ਕੌਣ ਕੌਣ ਪਿਛੇ ਹੈ ਪਰਿਵਾਰ ਚ ਬਸ ਮੇਰੀ ਭਾਬੀ ਜੀ ਨੇ ਤੇ ਮੇਰਾ ਬ੍ਰਦਰ ਦਾ ਬੱਚਾ ਆ ਤੇ ਮੇਰੇ ਫਾਦਰ ਸਾਹਿਬ ਨੇ ਮੇਰੀ ਵਾਈਫ ਅਤੇ ਇੱਕ ਮੇਰਾ ਬੱਚਾ ਹੈ ਸੋ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ ਮੰਗ ਭਾਜੀ ਇਹੋ ਹੀ ਆ ਵੀ ਰੋਟੀ ਇਨਸਾਨ ਮਨਸਾਨ ਭਾਜੀ ਰੋਟੀ ਤਾਂ ਮਿਹਨਤ ਕਰਕੇ ਵੀ ਖਾ ਲੇਗਾ ਪਰ ਜਿਹੜੀਆਂ ਉੱਤੇ ਵੀ ਦੇਸ਼ਾਂ ਵਿੱਚ ਡੈੱਡ ਬੋਡੀਆਂ ਰੋਲਦੀਆਂ ਨਾ ਇਹ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ ਠੀਕ ਹੈ ਜੀ ਸਰਕਾਰ ਕੋ ਇਹ ਮੰਗ ਹੋਣੀ ਚਾਹੀਦੀ ਹੈ ਕਿ ਜੇ ਕਿਸੇ ਦਾ ਧੀ ਪੁੱਤ ਇਦਾਂ ਹੋ ਜਾਈ ਬਾਹਰ ਤੇ ਉਹਦੀ ਡੈੱਡ ਬੋਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੰਗਾਨੀ ਦੀ ਹੋਣੀ ਚਾਹੀਦੀ ਹੈ ਸੁਖੀ ਅਪੀਲ ਕੀ ਹੈ ਤੁਹਾਡੇ ਕੋਲ ਅਪੀਲ ਇਹੀ ਹੈ ਜੀ ਕਿ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਇਹ ਜੇ ਕਿਸੇ ਕਿਸੇ ਨਾ ਵੀ ਇਦਾਂ ਕਿਸੇ ਨਾ ਵੀ ਹੋ ਸਕਦਾ ਇਦਾਂ ਇਹ ਨਹੀਂ ਕਿ ਸਾਡੇ ਨਾਲ ਹੀ ਹੋਇਆ ਕਿਸੇ ਨਾ ਵੀ ਹੋ ਸਕਦਾ ਵੀ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਹੁਣ ਉੱਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ ਕੀ ਪਤਾ ਉਹਨਾਂ ਦੀ ਸੈਲਰੀ ਆਈ ਹੈ ਨਹੀਂ ਆਈ ਮੈਂ ਫਿਰ ਵੀ ਉਹਨਾਂ ਦਾ ਬੜਾ ਧੰਨਵਾਦ ਕਰਦਾ ਉਹਨਾਂ ਨੇ ਜਿੰਨਾ ਹੈਗਾ ਕੋਸ਼ਿਸ਼ ਕਰਕੇ ਤੇ ਮੇਰੇ ਭਰਾ ਦੀ ਡੈੱਡ ਬੋਡੀ ਪਹੁੰਚਾਂ ਚ ਮੇਰੀ ਮਦਦ ਕਰ ਰਹੇ ਨੇ ਤੇ ਇਹਦੇ ਵਿੱਚ ਜੇ ਇਹੀ ਸਰਕਾਰ ਦਾ ਆਪਣਾ ਸਰਕਾਰ ਰੋਲ ਨਿਭਾਏ ਤੇ ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਥੋੜੀ ਆਸਾਨੀ ਹੋ ਜਾਏ ਡੈੱਡ ਬੋਡੀ ਭੇਜਣ ਚ ਜਿਹੜੇ ਮਹੀਨਾ ਮਹੀਨਾ ਦੋ ਦੋ ਮਹੀਨੇ ਬੰਦਿਆਂ ਦੀਆਂ ਡੈੱਡ ਬੋਡੀਆਂ ਨਹੀਂ ਆਉ ਕਿ ਕਈ ਐਦਾਂ ਹੀ ਦੁੱਖ ਨਾਲੀ ਮਾ ਦੇ ਪਛਾਦੇ ਬਜ਼ੁਰਗ ਖਤਮ ਹੋ ਜਾਂਦੇ ਆ ਮਾਂ ਪਿਓ ਖਤਮ ਹੋ ਜਾਂਦਾ ਇਹ ਚੀਜ਼ ਨੂੰ ਥੋੜਾ ਜਆ ਹੋਣਾ ਚਾਹੀਦਾ ਕਾਰਕ ਉਹ ਸਾਡੀ ਇਹੀ ਮੰਗ ਆ ਕਿ ਜਿਹੜੇ ਬੱਚੇ ਆਪਣੇ ਜਾਂਦੇ ਨੇ ਇਥੋਂ ਵਿਦੇਸ਼ ਰੋਟੀ ਕਮਾਣ ਵਾਸਤੇ ਰੋਜੀ ਰੋਟੀ ਕਮਾਣ ਵਾਸਤੇ ਉਹਨਾਂ ਨੂੰ ਤੇ ਚੰਗੀਆਂ ਸਹੂਲਤ ਹੋਵੇ ਜਾਂ ਉਹਨਾਂ ਦੀ ਕੋਈ ਅਜੀ ਦੁਰਘਟਨਾ ਹੋ ਜੇ ਉਹਨਾਂ ਨੂੰ ਮਤਲਬ ਸਹੀ ਤਰੀਕੇ ਨਾਲ ਇੰਡੀਆ ਉਹਨਾਂ ਦੀ ਡੈਡ ਬਾਡੀ ਜਿਹੜੀ ਉਹ ਪਚਾਂ ਦੀ ਕੋਸ਼ਿਸ਼ ਕਰ ਕਿਉਂਕਿ ਇਹਨਾਂ ਖੱਜਲਖਵਾਰੀ ਹੋਣ ਦੇ ਬਾਜੂ ਦੀ ਤੇ ਮਤਲਬ ਡੜੀ ਡੱਡ ਬੱਡੀ ਉਹ ਪੇਹ ਦੇ ਨਹੀਂ ਹੈਗੇ ਉਥੇ ਪਿੱਛੇ ਬੰਦੇ ਜਿਹੜੇ ਆਪਣੇ ਸੱਜਣ ਬੇਲੀ ਨਾਲ ਬੰਦਾ ਹੋਏ ਤਾਂ ਫਿਰ ਖੱਜਲ ਖਰਾਬ ਹੀ ਹੋਣਾ